ਆਪ ਸੰਗਤਾਂ ਤੇ ਪ੍ਰਮਾਤਮਾ ਦੀ ਬਹੁਤ ਮਿਹਰ ਹੈ, ਕਿਉਂਕਿ ਪ੍ਰਮਾਤਮਾ ਦੇ ਹੁਕਮ ਤੋਂ ਬਿਨਾਂ ਦੁਨੀਆ ਦੇ ਵਿੱਚ ਪੱਤਾ ਵੀ ਕਹਿੰਦੇ ਨਹੀਂ ਹਿਲਦਾ। ਸੋ ਇਹ ਪ੍ਰਮਾਤਮਾ ਦੀ ਆਪ ਤੇ ਮਿਹਰ ਆ ਕਿ ਜੋ ਤੁਹਾਨੂੰ ਅੰਮ੍ਰਿਤ ਵੇਲੇ ਉੱਠਣ ਦਾ ਬਲ ਬਖਸ਼ਦਾ ਹੈ। ਤਾਂ ਆਪਾਂ ਹਰੇਕ ਐਤਵਾਰ ਜੋ ਹੁਕਮਨਾਮਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਉਂਦਾ ਹੈ, ਉਹ ਆਪਾਂ ਲੈਂਦੇ ਹਾਂ। ਤਾਂ ਅੱਗੇ ਜੋ ਪ੍ਰਧਾਨ ਜੀ ਹਨ ਜਗਤਾਰ ਸਿੰਘ ਜੀ, ਉਹ ਇਹ ਸੇਵਾ ਕਰਦੇ ਹਨ, ਪਰ ਉਹਨਾਂ ਦੇ ਬੱਚੇ ਬਾਹਰ ਹੋਣ ਕਰਕੇ ਤਾਂ ਉਹਨਾਂ ਨੂੰ ਉੱਥੇ ਜਾਣਾ ਪਿਆ, ਕਿਉਂਕਿ ਬੱਚਿਆਂ ਨਾਲ ਵੀ ਆਪਣਾ ਤਾਲਮੇਲ ਜਿਹੜਾ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਸੋ ਆਪਾਂ ਅਰਦਾਸ ਕਰਦੇ ਹਾਂ ਕਿ ਉਹਨਾਂ ਦੀ ਜੋ ਯਾਤਰਾ ਹੈਗੀ ਆ ਉਹ ਸਫਲ ਹੋਵੇ, ਪ੍ਰਮਾਤਮਾ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਉਹਨਾਂ ਦੇ ਸਿਰ ਤੇ। ਜੋ ਅੱਜ ਦਾ ਹੁਕਮਨਾਮਾ ਹੈ ਉਹ ਬਿਲਾਵਲ ਮਹਿਲ ਬਿਲਾਵਲ ਰਾਗ ਦੇ ਵਿੱਚ ਹੈ। ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਆਪਣੇ ਤੇ ਮਿਹਰਾਂ ਕਰਦੇ ਹਨ। ਕੀ ਹੁਕਮ ਦਿੱਤਾ ਹੈ ਆਪਾਂ ਨੂੰ? ਏਕ ਓੰਕਾਰ ਸਤਿਗੁਰ ਪ੍ਰਸਾਦ। ਪਰਮਾਤਮਾ ਇੱਕ ਆ ਜਿਹੜਾ ਗੁਰੂ ਦੀ ਮਿਹਰ ਸਦਕਾ ਹੀ ਆਪਾਂ ਨੂੰ ਪ੍ਰਾਪਤ ਹੋ ਸਕਦਾ ਹੈ। ਮੋਹਨ ਨੀਂਦ ਨਾ ਆਵਾ, ਹਾਵਾ ਹਾਰ ਕਜਰ ਬਸਤਰ ਅਭਰਨ ਕੀਨੇ, ਓਡੀਨੀ ਓਡੀਨੀ ਕਬ ਘਰ ਆਵਾਰੀ ਰਹਾਉ। ਹੇ ਮੋਹਨ ਪ੍ਰਭੂ, ਜਿਵੇਂ ਆਪਾਂ ਆਪਣੇ ਆਪ ਨੂੰ ਗੁਰੂ ਸਾਹਿਬਾਂ ਦੇ ਵਿੱਚ ਜਿਵੇਂ ਵੀ ਆਪਣੇ ਤੇ ਮਿਹਰ ਕੀਤੀ, ਆਪਾਂ ਸਾਰੇ ਉਹਦੀਆਂ ਪਤਨੀਆਂ ਦੇ ਰੂਪ ਵਿੱਚ ਵਿਚਰਦੇ ਹਾਂ। ਤਾਂ ਜਿਵੇਂ ਪਤੀ ਤੋਂ ਵਿਛੜੀ ਹੋਈ ਇਸਤਰੀ ਭਾਵੇਂ ਜਿੰਨਾ ਮਰਜ਼ੀ ਹਾਰ ਸ਼ਿੰਗਾਰ ਕਰ ਲਵੇ, ਕੱਪੜੇ ਪਹਿਨ ਲਵੇ, ਗਹਿਣੇ ਪਾਉਂਦੀ ਫਿਰੇ, ਪਰ ਵਿਛੋੜੇ ਦੇ ਕਾਰਨ ਉਹਨੂੰ ਕਦੇ ਵੀ ਗੂੜ੍ਹੀ ਨੀਂਦ ਆ ਜਿਹੜੀ ਪਿਆਰੀ ਨੀਂਦ ਆ ਉਹ ਨਹੀਂ ਆਉਂਦੀ। ਉਡੀਨੀ ਉਡੀਨੀ ਉਡੀਨੀ, ਯਾਨੀ ਪਤੀ ਦੀ ਉਡੀਕ ਵਿੱਚ ਉਹ ਹਰ ਵੇਲੇ ਉਦਾਸ ਰਹਿੰਦੀ ਆ ਤੇ ਸਹੇਲੀਆਂ ਪਾਸੋਂ ਪੁੱਛਦੀ ਆ, ਹੇ ਭੈਣੇ, ਹੇ ਸਖੀਓ, ਮੈਨੂੰ ਦੱਸੋ ਕਿ ਮੇਰਾ ਜਿਹੜਾ ਪਤੀ ਆ, ਪਰਮੇਸ਼ਰ ਆ, ਉਹ ਕਦੋਂ ਘਰ ਆਊਗਾ, ਕਿਉਂਕਿ ਉਹ ਤੋਂ ਵਿਛੜਨ ਤੋਂ ਬਾਅਦ ਜਿਹੜੀ ਮੈਨੂੰ ਆ ਉਹ ਸ਼ਾਂਤੀ ਨਹੀਂ ਆ ਰਹੀ, ਤਾਂ ਉਹਦੇ ਮਿਲਣ ਨਾਲ ਹੀ ਮੈਨੂੰ ਸ਼ਾਂਤੀ ਆਊ। ਇਹਦਾ ਕਰਕੇ ਉਹ ਮੈਨੂੰ ਦੱਸੋ ਵੀ ਕਦੋਂ ਉਹ ਘਰ ਆਵੇਗਾ। ਰਹਾਉ। ਸਰਨ ਸੁਹਾਗਣ ਚਰਨ ਸੀਸ ਧਰ, ਲਾਲਣ ਮੋਹਿ ਮਿਲਾਵੋ, ਕਬ ਘਰ ਆਵਾਰੀ। ਹੇ ਮੋਹਨ ਪ੍ਰਭੂ, ਮੈਂ ਜੋ ਗੁਰਮੁਖ ਗੁਰੂ ਦੇ ਸਨਮੁਖ ਹੋਣ ਵਾਲੀ ਸੁਹਾਗਣ ਦੀ ਸ਼ਰਨ ਪੈਂਦੀ ਹਾਂ, ਉਸਦੇ ਚਰਨਾਂ ਉੱਤੇ ਆਪਣਾ ਸਿਰ ਧਰ ਕੇ ਪੁੱਛਦੀ ਹਾਂ, ਹੇ ਭੈਣ, ਹੇ ਸਖੀ, ਮੈਨੂੰ ਸੋਹਣਾ ਜਿਹੜਾ ਲਾਲ ਆ ਮੇਰਾ ਉਹ ਦੱਸੋ ਵੀ ਉਹ ਕਦੋਂ ਮੇਰੇ ਹਿਰਦੇ ਘਰ ਵਿੱਚ ਆ ਕੇ ਵਸੂਗਾ। ਸੁਣੋ ਸਹੇਲੀ ਮਿਲਣ ਬਾਤ ਕਹੋ ਸਗਰੋ, ਅਹਨ ਮਿਟਾਵੋ ਤਉ ਘਰ ਹੀ ਲਾਲਨ ਪਾਵੋ। ਸੁਹਾਗਣ ਆਖਦੀ ਆ, ਹੇ ਸਹੇਲੀਓ ਸੁਣ, ਮੈਂ ਤੈਨੂੰ ਮੋਹਨ ਪ੍ਰਭੂ ਦੇ ਮਿਲਣ ਦੀ ਗੱਲ ਸੁਣਾਉਂਦੀ ਹਾਂ, ਤੂੰ ਮੇਰੇ ਅੰਦਰੋਂ ਸਾਰਾ ਅਹੰਕਾਰ ਦੂਰ ਕਰ ਦੇ, ਤਦੋਂ ਤੂੰ ਆਪਣੇ ਹਿਰਦੇ ਘਰ ਵਿੱਚ ਹੀ ਉਸਦੇ ਸੋਹਣੇ ਲਾਲ ਨੂੰ ਲੱਭ ਲਵੇਂਗੀ। ਭਾਵ ਕੀ ਆ, ਸਾਨੂੰ ਇਹ ਸਮਝਾਇਆ ਗਿਆ ਵੀ ਜਿੰਨਾ ਚਿਰ ਸਰ ਸਾਡੇ ਹਿਰਦੇ ਦੇ ਵਿੱਚੋਂ, ਮਨ ਦੇ ਵਿੱਚੋਂ ਅਹੰਕਾਰ ਆ ਜਿਹੜਾ ਉਹ ਦੂਰ ਨਹੀਂ ਹੁੰਦਾ, ਓਨਾ ਚਿਰ ਅਸੀਂ ਪਰਮਾਤਮਾ ਨੂੰ ਜਿਹੜਾ ਉਹ ਨਹੀਂ ਮਿਲ ਸਕਦੇ। ਸੋ ਇਹ ਜ਼ਰੂਰੀ ਹੈ ਕਿ ਆਪਣੇ ਹਿਰਦੇ ਦੇ ਵਿੱਚੋਂ ਅਸੀਂ ਜਿਹੜਾ ਇੱਕ ਦੂਜੇ ਨਾਲ ਵੈਰ ਵਿਰੋਧ ਆ ਉਹਨੂੰ ਖਤਮ ਕਰੀਏ। ਤਵ ਰਸ ਮੰਗਲ ਗੁਣ ਗਾਵੋ, ਆਨੰਦ ਰੂਪ ਧਿਆਵੋ, ਨਾਨਕ ਦੁਆਰਾ ਆਇਓ ਤਉ ਮੈਂ ਲਾਲਨ ਪਾਇਓ ਰੀ। ਹਿਰਦੇ ਘਰ ਵਿੱਚ ਉਸਦਾ ਦਰਸ਼ਨ ਕਰਕੇ ਫਿਰ ਤੂੰ ਖੁਸ਼ੀ ਆਨੰਦ ਪੈਦਾ ਕਰਨ ਵਾਲੇ ਹਰ ਗੁਣ ਗਾਇਆ ਕਰੀ। ਪਰ ਇਹ ਤਾਂ ਹੀ ਸੰਭਵ ਹੈ ਜੇ ਤੁਹਾਡੇ ਹਿਰਦੇ ਦੇ ਵਿੱਚ ਕੋਈ ਮੈਲ ਕਪਟ ਨਹੀਂ ਹੈਗੀ। ਅਤੇ ਉਸ ਪ੍ਰਭੂ ਦਾ ਸਿਮਰਨ ਕਰਿਆ ਕਰੀ ਜੋ ਨਿਰਾ ਆਨੰਦ ਹੀ ਆਨੰਦ ਰੂਪ ਹੈ। ਹੇ ਭੈਣ, ਨਾਨਕ ਹੀ ਨਾਨਕ ਜੋ ਹੈ ਉਹ ਵੀ ਉਸ ਗੁਰੂ ਦੇ ਦਰ ਤੇ ਆ ਗਿਆ ਹੈ। ਗੁਰੂ ਦੇ ਦਰ ਤੇ ਆ ਕੇ ਮੈਂ ਨਾਨਕ ਨੇ ਹਿਰਦੇ ਘਰ ਵਿੱਚ ਹੀ ਸੋਹਣਾ ਲਾਲ ਲੱਭ ਲਿਆ ਹੈ। ਕੀ ਭਾਵ ਦਾ ਵੀ ਬਾਬਾ ਨਾਨਕ ਹੀ ਇਹ ਕਹਿੰਦੇ ਆ ਵੀ ਜਿੰਨਾ ਚਿਰ ਆਪਾਂ ਉਹਦੇ ਸਮਰਪਿਤ ਨਹੀਂ ਹੁੰਦੇ, ਉਹਦੇ ਘਰ ਘਰ ਦੇ ਨਾਲ ਜੁੜਦੇ ਨਹੀਂ ਹੈਗੇ, ਹਿਰਦੇ ਘਰ ਦੇ ਵਿੱਚ ਉਹਨੂੰ ਵਸਾਉਂਦੇ ਨਹੀਂ, ਓਨਾ ਚਿਰ ਆਪਾਂ ਉਹਦੇ ਨਾਲ ਜੁੜ ਨਹੀਂ ਸਕਦੇ। ਮੋਹਨ ਰੂਪ ਦਿਖਾਵਾ ਆ ਮੋਹੇ ਨੀਂਦ ਸੁਹਾਵਾ। ਤੇ ਕਹਿੰਦੇ ਜਦੋਂ ਤੁਸੀਂ ਉਸ ਮੋਹਨ ਜਾਂ ਪ੍ਰਮਾਤਮਾ ਨੂੰ ਉਹ ਤੁਹਾਨੂੰ ਮਿਲ ਪਵੇ ਤਾਂ ਫਿਰ ਤੁਹਾਨੂੰ ਜਿਹੜੀ ਉਹ ਸਾਰਾ ਕੁਝ ਚੰਗਾ ਲੱਗਣ ਲੱਗ ਜਾਂਦਾ, ਬਹੁਤ ਵਧੀਆ ਤੁਹਾਨੂੰ ਸੁਹਾਣੀ ਨੀਂਦ ਆਉਂਦੀ ਆ। ਫਿਰ ਸਭ ਤੇ ਮੇਰੀ ਤਿਖਾ ਬੁਝਾਨੀ ਆ ਮੈਂ ਸਹਿ ਸਮਾਨੀ। ਕਹਿੰਦੇ ਜਦੋਂ ਮੈਨੂੰ ਪ੍ਰਭੂ ਮੇਰਾ ਮਿਲ ਪਿਆ ਤਾਂ ਉਹਨੇ ਮੇਰੀਆਂ ਸਾਰੀਆਂ ਜਿਹੜੀਆਂ ਤ੍ਰਿਸ਼ਨਾਵਾਂ ਹਨ ਉਹਨਾਂ ਨੂੰ ਬੁਝਾ ਦਿੱਤਾ ਤੇ ਹੁਣ ਮੈਂ ਸਹਿਜ ਦੇ ਵਿੱਚ ਆ ਗਈ ਹਾਂ, ਯਾਨੀ ਕਿ ਉਹਦੇ ਵਿੱਚ ਸਮਾ ਗਈ ਹਾਂ। ਮੀਠੀ ਫਿਰੇ ਕੁਹਾਨੀ ਮੋਹਨ ਲਾਲ ਪਾਇਓਰੀ। ਹੁਣ ਮੈਂ ਆਤਮਿਕ ਅਡੋਲਤਾ ਵਿੱਚ ਟਿਕ ਗਈ ਹਾਂ। ਪ੍ਰਭੂ ਪਤੀ ਦੀਆਂ ਸਿਫਤ ਸਲਾਹਾਂ ਦੀਆਂ ਗੱਲਾਂ ਮੈਨੂੰ ਹੁਣ ਪਿਆਰੀਆਂ ਲੱਗਦੀਆਂ। ਹੇ ਭੈਣ, ਹੁਣ ਮੈਂ ਸੋਹਣਾ ਲਾਲ ਆ ਜਿਹੜਾ ਉਹ ਲੱਭ ਲਿਆ। ਤਾਂ ਇਹ ਅੱਜ ਦਾ ਜੋ ਹੁਕਮਨਾਮਾ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਤੋਂ, ਉਹਦੀ ਆਪਾਂ ਵਿਚਾਰ ਕੀਤੀ ਆ। ਜਾਣੀ ਦੀ ਆਪਾਂ ਨੂੰ ਜਿਹੜਾ ਉਹ ਆਪਣਾ ਮਨ ਆ ਜਿਹੜਾ ਉਹ ਸਾਫ਼ ਕਰਨਾ ਚਾਹੀਦਾ। ਕੋਈ ਇੱਕ ਦੂਜੇ ਦੇ ਨਾਲ ਦਵੈਰ ਭਾਵ ਭਾਵਨਾ ਨਹੀਂ ਰੱਖਣੀ ਚਾਹੀਦੀ, ਹਉਮੈ ਨੂੰ ਜਿਹੜਾ ਉਹ ਤਿਆਗਣਾ ਚਾਹੀਦਾ। ਇਹ ਆਪਾਂ ਨੂੰ ਅੱਜ ਗੁਰੂ ਸਾਹਿਬਾਂ ਨੇ ਸਿੱਖ ਸਿੱਖਿਆ ਦਿੱਤੀ ਆ, ਤਾਂ ਹੀ ਅਸੀਂ ਪਰਮਾਤਮਾ ਪ੍ਰਭੂ ਪਰਮੇਸ਼ਰ ਨੂੰ ਮਿਲ ਸਕਦੇ ਹਾਂ। ਜੋ ਅਗਲੇ ਐਤਵਾਰ ਹੈ ਦੇਗ ਦੀ ਵਾਰੀ ਸਰਦਾਰ ਜਗਮੋਹਨ ਸਿੰਘ ਜੀ ਐਤਿਆਣੇ ਵਾਲੇ ਹਨ, ਉਹਨਾਂ ਦੇ ਪਰਿਵਾਰ ਵੱਲੋਂ ਲਿਆਂਦੀ ਜਾਵੇਗੀ। ਦੁਬਾਰਾ ਫਿਰ ਸੰਗਤਾਂ ਨੂੰ ਦੱਸਿਆ ਜਾਂਦਾ ਕਿ ਜੋ ਅਗਲੇ ਐਤਵਾਰ ਹੈ ਦੇਗ ਦੀ ਵਾਰੀ ਆ, ਉਹ ਸਰਦਾਰ ਜਗਮੋਹਨ ਸਿੰਘ ਜੀ ਐਤਿਆਣੇ ਵਾਲੇ ਉਹਨਾਂ ਦੇ ਪਰਿਵਾਰ ਵੱਲੋਂ ਲਿਆਂਦੀ ਜਾਵੇਗੀ। ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।